ਕਿਵੇਂ ਹੋ ਸਾਰੇ? ਹੋ ਠੀਕ ਠਾਕ ਹੋ? ਕਾਇਮ ਸਿਹਤਾਂ? ਆ ਸਾਡਾ ਭਰਾ ਬੂਟਾ, ਤੇ ਹੁਣ ਤੁਹਾਡੇ ਨਾਲ ਗੱਲਬਾਤ ਕਰੂਗਾ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਹੋਰ ਭਰਾ ਕਿੱਦਾਂ, ਸਾਰੇ ਠੀਕ ਠਾਕ ਹੋ? ਹੋਰ ਬਾਈ ਜੀ, ਠੰਡ ਬਹੁਤ ਹੋ ਰਹੀ ਹੈ, ਅਸੀਂ ਤਾਂ ਧੂਣੀ ਸੇਕ ਰਹੇ ਹਾਂ ਬਾਈ ਜੀ। ਧੂਣੀ ਦਿਖਾਓ, ਇੱਥੇ ਠੰਡ ਬਹੁਤ ਪੈ ਰਹੀ ਆ।
ਇਹ ਰੱਖਿਆ।
ਆ ਬਾਈ ਚ- ਹੋਰ ਹੋਰ ਬਾਈ ਠੀਕ ਠਾਕ ਹੈ? ਕਦੋਂ ਆਇਆ ਸੀ?
ਹਾਂਜੀ, ਮੈਂ ਇਹਨੂੰ ਹੋ ਗਏ ਵੀਰ ਜੀ ਆਏ ਨੂੰ ਦੋ ਤਿੰਨ ਦਿਨ। ਮੈਂ ਕਲਕੱਤਾ ਗਿਆ ਸੀਗਾ, ਪੰਜਾਬ ਟੂ ਕਲਕੱਤਾ, ਬਨਗਾਉਂ, ਬੰਗਲਾਦੇਸ਼। Thank you ਵੀਰ ਜੀ। ਹੁਣ ਮੇਰੇ ਭਰਾ ਗੱਲ ਕਰਨਗੇ ਕਾਲਾ ਜੀ।
ਬੰਗਾਲੀ ਦਾ ਬੋਲ, ਬੰਗਾਲ ਭਾਸ਼ਾ ਤਾਂ ਬੋਲ ਕੇ ਸੁਣਾ ਉਧਰਲੀ ਮਾੜੀ ਜੀ।
ਮਾੜਾ।
ਉਧਰਲੀ ਸਾਨੂੰ ਯਾਰ ਵੀਰੇ ਭਾਸ਼ਾ ਇੰਨੀ ਆਉਂਦੀ ਨੀ ਗੀ।
ਨਹੀਂ, ਇਹ ਇੱਕ ਰੁਪਈਏ ਨੂੰ ਕੀ ਕਹਿੰਦੇ ਆ ਇਹ?
ਇੱਕ ਟਕਾ, ਇੱਕ ਟਕਾ ਦੋ।
ਤੇ ਫਿਰ ਵੀਹ ਰੁਪਏ ਦਾ ਕੁੜੀ ਟਕਾ ਕਹਿੰਦੇ ਆ ਨਾ?
ਹਾਂ, ਕੁਲੀ ਟਕਾ।
ਠੀਕ ਆ।
हाँ, टू टका, थ्री टका ऐसे बोलते हैं उधर भाई।
ਦੋ ਟਕਾ। ਹਾਂ, ਠੀਕ ਹੈ। ਬਾਲੋਬਾਸ਼ੀ, ਬਾਲੋਬਾਸ਼ੀ ਬੋਲਤੇ ਹੈ।
हाँ, भालोबाची। हाँ।
ਬਾਈ ਦੇ ਆਨੇ ਚੈੱਕ ਕਰੋ ਪਹਿਲਾਂ ਤਾਂ।
भाई ध्यान ने पूरा माल अच्छा गया है अंदर।